ਲਓ ਜੀ, ਅੱਜ ਕਹਿੰਦੇ ਭਲਵਾਨ ਹੋਣਾਂ ਦਾ ਵਰਕਆਊਟ ਦਿਖਾਉਂਦੇ ਆ। ਪਹਿਲਾ ਦਿਨ ਵਾ, ਜਾਂਦਾ ਨਹੀਂ ਸੀਗਾ, ਧੱਕੇ ਨਾਲ ਠਾਲ ਲਿਆ। ਲਓ ਜੀ, ਇੱਧਰ ਬੁੱਧੂ ਹੋਣਾਂ ਨੇ ਕਹਿੰਦੇ ਪਸ਼ੂ ਰੱਖੇ ਆ ਤੇ ਉੱਤੇ ਚਾਦਰ।
ਉਹਨੇ ਕੀ ਰੱਖਣਾ, ਪਸ਼ੂਆਂ ਨੇ ਬੁੱਧੂ ਰੱਖਿਆ ਗਿਆ।
ਜਰਾਬਾਂ ਨਹੀਂ ਚੜ੍ਹਦੀ। ਉਹ ਰਾਹ 'ਚ ਰਹਿ ਗਈ ਭਾਜੀ ਉਹ ਚੀਜ਼। ਉਹ ਚੀਜ਼ ਦੇਖੀਂ, ਆਹ ਵਾਲੀ ਅੱਡੀ ਤੇ ਆਉਣੀ ਚਾਹੀਦੀ। ਹਾਂ, ਆਉਣੀ ਨਹੀਂ, ਪਾੜ ਜਾਣੀ, ਰਹਿਣ ਦੇ, ਰਹਿਣ ਦੇ। ਹੋਰ ਚਲੋ ਭਲਵਾਨ ਜੀ, ਚਲੋ, ਤੋਰ ਸਹੀ ਕਰੋ ਆਪਣੀ। ਚੱਲ ਰੁਕਣਾ ਨਹੀਂ, ਚੱਲ ਰੁਕਣਾ ਨਹੀਂ ਭਲਵਾਨ ਜੀ, ਨਹੀਂ ਰੁਕਣਾ ਨਹੀਂ। ਚੱਲ, ਚੱਲ, ਚੱਲ। ਭਲਵਾਨ, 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 ਭਲਵਾਨ। ਚੱਲ, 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 ਆ ਜਾ, ਆ ਜਾ। ਓਏ ਆ ਜਾ, ਆ ਜਾ। ਓਏ ਆ ਜਾ, ਆ ਜਾ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ ਭਲਵਾਨਾ, ਕੁਛ ਨਹੀਂ ਹੁੰਦਾ। ਓਏ ਚੱਲ, ਚੱਲ ਭਲਵਾਨ ਜੀ, ਆ ਜਾਓ। ਓਏ ਕੁਛ ਨਹੀਂ ਹੁੰਦਾ, ਆ ਜਾਓ, ਆ ਜਾਓ। ਇੰਨਾ ਮਾੜਾ ਮਾੜਾ ਦੌੜੀ ਜਾ ਏਦਾਂ। ਭਲਵਾਨ ਜੀ, ਇਹਦੇ ਧੂੰਆਂ ਛੱਡਣ ਲੱਗ ਪਏ ਭਲਵਾਨ ਹੋਣੀ।
ਗਿੱਲੀ ਪਰਾਲੀ ਨੂੰ ਨਹੀਂ ਅੱਗ ਲਾਈ ਹੁੰਦੀ, ਏਦਾਂ ਧੂੰਆਂ ਨਿਕਲਦਾ।
ਮੂੰਹ ਵਾਲਾ ਬੰਦ ਕਰ, ਬਾਕੀ ਸਰੀਰ ਵਾਲਾ ਦਿਖਾਈਏ ਤੇਰੇ ਧੂੰਆਂ ਅੱਜ ਲੋਕਾਂ ਨੂੰ। ਆ ਦੇਖੋ ਤਾਂ।
ਤੇ ਨਾਲ ਕਹਿੰਦੇ ਭਿੰਦਾ ਪਵਾਰ ਆਇਆ ਹੋਇਆ ਐ, ਚਰਚਾ ਦੇ ਵਿੱਚ ਨੇ, ਚੜ੍ਹਤਾ ਚੜ੍ਹਾਈ ਐ ਕਹਿੰਦੇ, ਦੁਨੀਆ ਕਹਿੰਦੇ ਐਵੇਂ ਨਹੀਂ ਫੋਲੋ ਕਰਦੀ।
ਲਓ ਜੀ, ਅੱਜ ਕਹਿੰਦੇ ਭਲਵਾਨ ਹੋਣਾਂ ਦਾ ਵਰਕਆਊਟ ਦਿਖਾਉਂਦੇ ਆ। ਪਹਿਲਾ ਦਿਨ ਵਾ, ਜਾਂਦਾ ਨਹੀਂ ਸੀਗਾ, ਧੱਕੇ ਨਾਲ ਠਾਲ ਲਿਆ। ਧੁੰਦ ਵੀ ਐਨ ਪੂਰੀ ਪਈ ਆ, ਧੁੰਦ ਵੀ ਚੈੱਕ ਕਰੋ ਅੱਜ ਕਹਿੰਦੇ।
ਤੂੰ ਕਹ ਮੈਨੂੰ ਕੱਲ੍ਹ ਲੈ ਕੇ ਕੀ ਕਹਿ ਕੇ ਆਏ ਆ? ਅੱਜ ਆਏ ਜੀ ਇੱਥੇ, ਚਲੋ ਤਾਇਆ ਜੀ ਦੀ ਡੈਥ ਹੋ ਗਈ ਸੀ, ਉਹਨਾਂ ਦਾ ਭੋਗ ਆ। ਇਹ ਨਾ ਹੋਵੇ ਭਜਾ ਭਜਾ ਕੇ ਨਾਲ ਤੇਰਾ ਵੀ ਪ੍ਰੋਗਰਾਮ। ਰਾਤੀਂ ਰਨਿੰਗ ਕਰਨ ਵਾਲਾ, ਰਾਤੀਂ ਮੈਂ ਇੱਧਰ ਜਲੰਧਰ ਹਾਈਟਸ ਦੇ ਉੱਪਰ ਦੀ ਆਇਆ।
ਮਗਰੋਂ ਨਾਲ
ਹਾਂ। ਇਹ ਕਹਿੰਦਾ ਮੇਰਾ ਬੁਰਾ ਹਾਲ ਹੋ ਗਿਆ ਤੁਰ ਕੇ ਨਾਲੇ।
ਹਾਂ।
ਬਾਕੀ ਯਾਰ ਇੱਕ ਰਾਤੀਂ ਭਰਾ ਮਿਲਿਆ, ਯਾਨੀ ਕਿ ਬਾਹਲਾ ਦਿਲੋਂ ਪਿਆਰ ਕਰਨ ਵਾਲਾ ਆਪਾਂ ਨੂੰ। ਚਲੋ ਪਿਆਰ ਤਾਂ ਬਹੁਤ ਸਾਰੇ ਕਰਦੇ ਆ, ਪਰ ਭਰਾ ਰਾਤੀਂ ਰੁਕਿਆ, ਨਾਲ ਉਹਨਾਂ ਦੀ ਫੈਮਿਲੀ ਸੀਗੀ। ਉਹ ਕਹਿੰਦਾ ਸੀ ਮੇਰਾ ਵਲੌਗ 'ਚ ਜ਼ਰੂਰ ਨਾਂ ਯਾਨੀ ਕਿ ਬੋਲਿਓ। ਜਿੱਦਣ ਆਪਣੇ 5K ਸੀ, ਹਾਂ, ਤੇ ਯੂਟਿਊਬ ਤੇ ਉਦਣ ਤੋਂ ਦੇਖਦਾ ਅੱਜ ਤੱਕ। ਭਰਾ ਥੋੜ੍ਹਾ ਜਿਹਾ ਏਦਾਂ ਪ੍ਰੋਬਲਮ 'ਚ ਆ ਗਿਆ ਸੀ, ਗੱਡੀ ਚੋਰੀ ਹੋ ਗਈ ਸੀ ਉਹਦੀ।
ਅੱਛਾ।
ਬਾਕੀ ਭਰਾ ਨੇ ਆਪਣਾ ਨਾਂ ਨਹੀਂ ਦੱਸਿਆ ਸੀਗਾ। ਜੇ ਕਿਸੇ ਵੀ ਭਰਾ ਨੂੰ ਪਤਾ ਹੋਇਆ, 0012 ਨੰਬਰ ਸਵਿਫਟ ਗੱਡੀ ਸੀਗੀ ਉਹਨਾਂ ਦੀ ਚੋਰੀ ਹੋਈ, ਜ਼ਰੂਰ ਸਾਨੂੰ ਦੱਸਿਓ ਕਮੈਂਟ ਕਰਕੇ ਕੌਣ ਸੀ ਭਰਾ। ਯਾਨੀ ਕਿ ਬਾਹਲਾ ਦਿਲੋਂ ਪਿਆਰ ਕਰਨ ਵਾਲਾ ਬੰਦਾ ਸੀਗਾ ਜੀ।
ਤੇ ਬਾਕੀ ਭਲਵਾਨ ਜੀ ਕਿੱਦਾਂ ਹੁਣ ਕਰੀਏ ਸ਼ੁਰੂ?
ਹਾਂ, ਹਾਂ।
ਅੱਜ ਪਹਿਲਾਂ ਦੌੜ ਕੇ ਜਾਣਾ, 4 ਕੁ ਕਿਲੋਮੀਟਰ ਹੋਣਾ, ਜ਼ਿਆਦਾ ਨਹੀਂ ਆ।
ਮਾੜਾ ਜਿਹਾ ਹੋ ਜਾ।
ਬਾਹਾਂ ਮਾੜਾ ਜਿਹਾ ਕਾਇਮ ਹੋ ਲਾ, ਕਾਇਮ, ਕਾਇਮ ਹੋ ਜਾ, ਕਾਇਮ।
ਚੰਗੀ ਤਰ੍ਹਾਂ ਮਾੜਾ ਟੱਪ ਕੇ ਯਾਰ, ਹਾਂ, ਹਾਂ।
ਹਾਂ, ਹਾਂ, ਹਾਂ। ਨਹੀਂ, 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 ਹਜੇ ਨਹੀਂ ਭਲਵਾਨ ਜੀ, ਗੱਲ ਨਹੀਂ ਬਣਦੀ।
ਯਾਨੀ ਕਿ ਟੀ-ਸ਼ਰਟ ਲਾਹੁਣੀ ਆ।
ਨਿਚੋੜ ਕੇ, ਨਿਚੋੜ ਕੇ, ਉਹ ਵੀ ਨਿਚੋੜ ਕੇ।
ਚਾਹੇ ਉੱਥੇ ਪਾਣੀ ਦਾ ਮੱਗ ਪਾ ਕੇ ਲਾਹ ਲਈਂ, ਚਾਹੇ ਪਸੀਨਾ ਲਿਆ।
ਠੀਕ ਆ।
ਠੀਕ ਆ।
ਭਲਵਾਨ ਹੋਣੀ ਗੁਰਦੁਆਰੇ ਦੌੜਨ ਨੂੰ ਕਰਦੇ ਸੀ, ਕਹਿੰਦਾ ਉੱਥੇ ਕਹਿੰਦਾ ਹਲਵਾਈ ਲੱਗੇ ਆ, ਕਹਿੰਦਾ ਮੈਂ ਉਹ ਪਕੌੜੇ ਪਕੂੜੇ ਦੇ ਕੇ ਆਵਾਂ।
ਕਹਿੰਦਾ ਮੈਂ ਰਾਖੀ ਰੱਖਦਾ।
ਕੋਈ ਨਹੀਂ।
ਇਹ ਤਾਂ ਉਹ ਗੱਲ ਆ, ਦੁੱਧ ਦੀ ਰਾਖੀ ਹੁਣ ਬਿੱਲਾ ਬਹਾ ਲਈਏ।
ਤੈਨੂੰ ਬਿਠਾਉਂਦੇ آں، آ جا
پکوڑے بھلوان۔ راکھی ਤੈਨੂੰ بٹھا دینا، باقی ਸੰਗਤ ਨੂੰ ਕਹਿਣਾ ਦੇਗ ਲੈ ਲੈ ਮੁੜੀ ਚੱਲੋ۔
ਮੈਂ ਕਹਿੰਦਾ ਬੁੱਧੂ ਨੂੰ ਵੀ ਠਾਲ ਲਈਏ ਭਾਜੀ।
ਹਾਂ ਹਾਂ, ਚਲੋ।
ਚਲੋ ਆ ਜਾਓ, ਪਹਿਲਾਂ ਬੁੱਧੂ ਨੂੰ ਠਾਲਦੇ ਆਂ।
ਉਹਦਾ ਠਾਲਣ ਦਾ ਵੀ ਅੰਦਾਜ਼ ਦਿਖਾ ਲਾਂਗੇ, ਜਿੱਦਾਂ ਚੱਪਲਾਂ ਨਾਲ ਠਾਲਣਾ ਅੱਜ।
ਅੱਜ।
ਆਹੋ।
ਲਓ ਜੀ। ਬਾਕੀ ਭਲਵਾਨ ਜੀ, ਮੋਟੇ ਹੋ ਗਏ ਲੱਗਦਾ ਹੁਣ, ਮੋਟੇ ਹੋ ਗਏ ਮੋਟੇ। ਭਲਵਾਨ ਹੋਣੀਂ ਥੱਲਿਓਂ ਦੀ ਕੱਪੜੇ ਇੰਨੇ ਪਾਏ ਆ, ਜੈਕਟ ਕਹਿੰਦਾ ਗਰਮੀ ਲੱਗਦੀ, ਲਾਹ ਕੇ ਮਾਰੀ ਭਲਵਾਨ ਹੋਣਾਂ ਨੇ। ਕਹਿੰਦਾ ਦੇਖੀ ਚੱਲਿਓ ਅੱਜ ਕੀ ਹੁੰਦਾ, ਕੀ ਹੋਊ ਅੱਜ, ਪਊਗੇ ਝਾਵੇ ਐਨ। ਹੈਂ?
ਗਰਮੀ ਮੂਡ ਚ।
ਲਓ ਜੀ, ਇੱਧਰ ਬੁੱਧੂ ਹੋਣਾਂ ਨੇ ਕਹਿੰਦੇ ਪਸ਼ੂ ਰੱਖੇ ਆ ਤੇ ਉੱਤੇ ਚਾਦਰ।
ਉਹਨੇ ਕੀ ਰੱਖਣਾ, ਪਸ਼ੂਆਂ ਨੇ ਬੁੱਧੂ ਰੱਖਿਆ ਗਿਆ।
ਬੁੱਧੂ ਹੋਣਾਂ ਕਹੇ ਇਹਨੂੰ ਉੱਥੇ ਲੈ ਕੇ ਕੋਟ ਪੈਂਟ ਹੀ ਸਮਾ ਦਿਓ ਰੇਮੰਡ ਵਾਲਿਆਂ ਦੇ ਲਵਾ ਕੇ, ਚਾਦਰਾਂ ਹੀ ਪਾਈਆਂ ਤੇ ਕੋਈ ਜਾਂ ਸ਼ੈੱਡ should ਪਾ ਦਿਓ।
ਇਹਨਾਂ ਚਾਦਰਾਂ 'ਚ ਇਹਨਾਂ ਨੇ ਸਾਰਾ ਸਿਆਲ ਕੱਟਣਾ।
ਬੁੱਧੂ ਹੋਣਾਂ ਨੇ ਵੀ ਗਰਮੀਆਂ ਪਹਿਲਾਂ ਬੁੱਧੂ ਨੇ ਕੱਟਣੀਆਂ, ਸਿਆਲ। 5717। ਲਓ ਜੀ, ਇਹ ਆ ਜਮਰਾਜ ਦਾ ਝੋਟਾ। 20-25 ਕਹਿੰਦੇ ਘੋੜਿਆਂ ਵਾਲਾ ਰੱਥ।
ਸਤਿ ਸ੍ਰੀ ਅਕਾਲ ਆਂਟੀ ਜੀ, ਸਤਿ।
ਆ ਦੇ ਉੱਠ ਗਿਆ, ਉੱਠ ਗਿਆ, ਉੱਠ ਗਿਆ, ਪਹਿਲਾਂ ਹੀ ਪਤਾ ਲੱਗ ਗਿਆ ਇਹਨੂੰ। ਚੱਲ ਆਇਆ ਚੱਲੀਏ ਓਏ। ਜਿਮ।
ਰਨਿੰਗ ਕਰਨੀ ਆ ਤੇ ਤੈਨੂੰ ਜਿਮ ਬਾਅਦ ਚ ਭੋਗ।
ਬਾਅਦ ਚ ਤੈਨੂੰ ਭੋਗ ਖਿਲਾਉਂਦੇ ਤੈਨੂੰ, ਆ ਜਾ।
ਆਹੋ।
ਇੰਨਾ ਕੀ ਹੋਣਾ, ਚਲੇ ਚ ਮੂੰਹ ਲਾ ਤੂੰ ਤਾਂ।
ਸ਼ੁਕਰ ਹੈ ਤੂੰ ਇਹਨੂੰ ਕੱਢ ਲਿਆ, ਨਹੀਂ ਤਾਂ ਇਹ ਬੈੱਡ ਤੇ ਲੱਭਦਾ ਐਸ ਵੇਲੇ।
ਕੌਣ?
ਅੱਜ ਇਹਨੂੰ ਵੀ ਤਿਆਰੀ ਕਰਾ ਕੇ ਲਿਆਏ ਪੂਰੀ ਐਨ ਫਾਰਮ ਚ। ਭਲਵਾਨ ਹੋ ਜਲਦੀ ਗਰਮ, ਤੂੰ ਖੜਾ ਠੰਡਾ ਪੈ ਜਾਂਦਾ।
ਜੋਗਿੰਗ, ਜੋਗਿੰਗ, ਏਦਾਂ, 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 ਏਦਾਂ। ਨਹੀਂ, ਨਹੀਂ, ਏਦਾਂ ਭਲਵਾਨ ਜੀ, ਨਹੀਂ, ਲੱਤਾਂ ਏਦਾਂ, ਲੱਤਾਂ ਏਦਾਂ, ਏਦਾਂ। ਹਾਂ, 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 ਚੱਲ, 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 ਚੱਲ। ਨਹੀਂ, ਥੋੜ੍ਹਾ ਜਿਹਾ ਪਿੱਛੇ ਹੋ ਕੇ, ਐਨ ਗੋਡੇ ਇੱਥੇ ਤੱਕ ਆਵੇ, ਛਾਤੀ ਤੱਕ ਗੋਡੇ, ਗੋਡੇ ਛਾਤੀ ਤੱਕ। ਹੈਂ?
ਚਾਰ ਮੱਠੀਆਂ ਖਾਧੀਆਂ 8-9 ਤੋਂ, ਉਹ ਨਾ ਕੱਢ ਦੇ।
ਕਹਿੰਦਾ ਮਾੜਾ ਜਿਹਾ ਆਉਣ, ਛਾਤੀ ਤੱਕ ਆਉਣ ਗੋਡੇ।
ਹੋ ਜਾ ਤੂੰ ਸਰੀਰ ਗਰਮ ਕਰ ਲਾ, ਕੋਈ ਨਹੀਂ।
ਨਹੀਂ, ਨਹੀਂ, ਆਹ ਦੇ ਏਦਾਂ।
ਨਹੀਂ, ਉਹਨੂੰ ਆਪਣੇ ਹਿਸਾਬ ਨਾਲ ਇੱਧਰ ਉੱਧਰ ਨੂੰ ਖੱਲਣ ਵੀ ਆਪਦੇ ਹਿਸਾਬ ਨਾਲ ਕਰ ਲੈਣ।
ਹਾਂ।
ਐਨ ਚੰਗੀ ਤਰ੍ਹਾਂ।
ਗਰਮ ਕਰ ਲਾ ਸਰੀਰ, ਦੌੜਾ ਹੀ ਜਾਣਾ ਹੁਣ। ਕਹਿੰਦਾ ਮੈਂ ਵੀ ਉੱਠਣ ਹੀ ਲੱਗਾ ਸੀ।
ਉੱਠਣ ਹੀ ਲੱਗਾ ਸੀ ਆ, ਮਾਤਾ ਨੂੰ ਪੁੱਛ ਲੈ ਕਦੋਂ ਦਾ ਉੱਠਿਆ ਮੈਂ।
ਹਾਂ। ਅੱਛਾ, ਤੂੰ ਤਾਂ ਮੇਰੇ ਖਿਆਲ ਨਾਲ ਰਾਤ ਦਾ ਉੱਠਿਆ ਭਾਜੀ 12 ਵਜੇ ਦਾ ਇਹ ਤਾਂ।
ਨਹੀਂ, ਤੇਰਾ ਤਾਂ ਉੱਦਾਂ ਹੀ ਪਤਾ ਲੱਗ ਜਾਂਦਾ ਉੱਠਣ ਲੱਗੇ ਦਾ, ਜਦੋਂ ਬੈੱਡ ਤੋਂ ਪਾਸਾ ਲੈਂਦਾ, ਬੈੱਡ ਦੀਆਂ ਚੀਕਾਂ ਤਾਂ ਸਾਡੇ ਘਰ ਤੇ ਹੀ ਸੁਣਦੀਆਂ। ਹਾਏ ਓਏ, ਜਾਨ ਛੱਡ ਵੇ ਜ਼ਾਲਮਾ, ਰਾਤ ਦਾ ਉੱਤੇ ਚੜ੍ਹਿਆ।
ਹਾਂ, ਬੁੱਧ ਹੋਣਾਂ ਨੇ ਇੱਧਰ ਦੇਖਿਆ ਤਾਂ ਬੈੱਡ ਤੇ ਵੀ ਐਨ ਕੀ ਕਹਿੰਦੇ ਹੁੰਦੇ ਕਿ ਡਿੰਗ ਪਾਇਆ ਪਿਆ ਭਾਜੀ ਆ ਤੇ।
ਇਹ ਤਾਂ ਏਦਾਂ ਜਿੱਦਾਂ ਰੋਡ ਦੇ ਉੱਤੇ ਨੀ ਟਿੱਪਰਾਂ ਨੇ ਲੀਹ ਬਣਾਈ ਹੁੰਦੀ, ਏਦਾਂ ਬਣੀ ਆ।
ਲਓ ਜੀ, ਬੁੱਧੂ ਹੋਣੀਂ ਲੱਗੇ ਬੰਨ੍ਹਣ ਬਲੈਤੀਆ।
ਠੰਡ ਤੇਰੀ ਲਾਹ ਦਿੰਦੇ ਆ।
ਪਹਿਲਾਂ ਪਜਾਮਾ ਨਹੀਂ ਪਾਉਣਾ ਫਿਰ? ਅੱਛਾ।
ਨਹੀਂ, ਨਹੀਂ, ਕੱਛੇ 'ਚ ਹੀ ਇਹ।
ਕੱਛੇ 'ਚ ਹੀ ਹੈ ਇਹ ਤੇ।
ਇਹਨਾਂ ਨੂੰ ਅੱਜ ਪਕੌੜੇ ਦੇ ਦੇ, ਬਿਮਾਰ ਭਾਵੇਂ ਹੋ ਜਾਣ, ਜੋ ਮਰਜ਼ੀ ਹੋ ਜਾਵੇ, 2 ਦਿਨ ਦਵਾਈ ਲੈ ਲੈਣੀ ਆ।
ਅੱਜ ਉੱਠیا ਤਾਂ ਤਾਂਹੀਓ ਈ ਆ ਤੜਕੇ, ਪਕੌੜਿਆਂ دے
ਰਾਤ ਦੀ ਨੀਂਦ ਈ ਨਹੀਂ ਆਈ ایہنوں تاں ਪਕੌੜਿਆਂ ਕਰਕੇ। اوہ لے، اوہدے ਸਾਹ ਘੁੱਟਣ ਲੱਗਾ اودھر ਗੂਠੇ ਦਾ۔ ਚੜ੍ਹਦੀ ਨਹੀਂ ایدھر ਜਰਾਬ ਈ ਨਹੀਂ ਚੜ੍ਹਦੀ।
ایہدے ਪੈਰ ਤੇ ਨਹੀਂ ਚੜ੍ਹਨ ਦੀ, ਜਿੱਡੀ ਜਰਾਬ ਆ ਤਾਂ ਭੈਣ ਚੋ ਕਿਸੇ ਝੋਟੇ ਦੇ ਸਿਰ ਤੇ ਚਾੜ੍ਹ ਦੇ।
ਇਹਦੇ ਪੈਰ ਤੇ ਨਹੀਂ ਚੜ੍ਹਦੀ ਇੱਧਰ। ਲਓ ਜੀ, ਬੁੱਧੂ, ਕਿੰਨੇ ਨੰਬਰ ਬੂਟ ਆ? ਹੈਂ?
ਢਿੱਲੀਆਂ ਢਿੱਲੀਆਂ ਜਰਾਬਾਂ ਲਿਆ ਕਰ।
ਢਿੱਲੀਆਂ ਹੁੰਦੀਆਂ ਈ ਨਹੀਂ, ਦੇਖ ਤਾਂ। ਬੋਹੜ ਦੇ ਮੋਛੇ ਜਿੱਡੇ ਤਾਂ ਪੈਰ ਆ।
ਅੱਜ ਮੂਵੀ ਦੇਖੀ ਐ ਯਾਰ।
ਨਹੀਂ।
ਖਾੜੇ ਵਿੱਚ ਡਾਂਗ ਖੜਕ ਬੋ।
ਕੋਈ ਨਹੀਂ, ਖੜਕਾਉਂਦੇ ਤੇਰੀ, ਆ ਜਾ, ਦੌੜ ਤਾਂ ਸਹੀ।
ਗੜਾਸੀ ਮਾਰੀ।
ਹੈਂ?
ਪੈਰ ਜੋੜ ਕੇ ਗੜਾਸੀ ਮਾਰੀ। ਯਾਰ ਤੁਹਾਨੂੰ ਕੀ ਸਾਲਿਓ, ਚਾਹੇ ਪੈਰ ਖੁੱਲ੍ਹੇ ਛੱਡ ਕੇ ਮਾਰੀਏ।
ਲਓ ਜੀ, ਹੁਣ ਆ ਗਈ ਦੂਸਰੀ ਜਰਾਬ ਦੀ ਵਾਰੀ। ਚਲੋ।
ਉਹ ਖੁੱਲ੍ਹੀ ਲੱਗਦੀ ਐ।
ਦੇਖੋ ਤਾਂ ਫੈਮਿਲੀ ਪੈਕ ਕਿੱਡਾ। ਖਿੱਚ ਲਾ ਅੰਦਰ ਬੁੱਧੂ।
ਆਪਣਾ ਵੀ ਦਿਖਾ ਦੇ ਜਿਹੜਾ ਬਣਿਆ ਆ।
ਖਿੱਚ ਲਾ, ਖਿੱਚ ਲਾ, ਖਿੱਚ ਲਾ ਓਏ। ਜਰਾਬਾਂ ਈ ਨਹੀਂ ਚੜ੍ਹਦੀ। ਉਹ ਰਾਹ 'ਚ ਰਹਿ ਗਈ ਭਾਜੀ ਉਹ ਚੀਜ਼। اوہ ਚੀਜ਼ ਦੇਖੀਂ, ਆਹ ਵਾਲੀ ਅੱਡੀ ਤੇ ਆਉਣੀ ਚਾਹੀਦੀ। ਹਾਂ, ਆਉਣੀ ਨਹੀਂ, ਪਾੜ ਜਾਣੀ, ਰਹਿਣ ਦੇ, ਰਹਿਣ ਦੇ। ਹੋਰ। ਉਹਦੇ ਪਿੱਛੇ ਰਹਿ ਗਈ, ਹੈਗੀ ਵੀ ਬੈਨਟਨ ਦੀ ਆ ਭਾਜੀ, ਉਹ ਤੇ ਜਰਾਬ ਵੀ। ਇਹ ਤਾਂ ਤੁਸੀਂ ਉਹਨਾਂ ਦਾ UCB ਵਾਲਿਆਂ ਦਾ ਵੀ ਜਲੂਸ ਕੱਢਤਾ।
ਭਲਵਾਨ ਜੀ, ਕਿਹਨਾਂ ਦੀ ਐ ਜਰਾਬ?
ਬੈਲਟਨ ਦੀ।
ਹੈਂ?
ਬੈਲਟਨ ਦੀ।
United Colour of Benetton, UCB, ਕੀ ਕਹਿਣਾ?
United Colour of Benetton.
ਹਾਂ।
Colour black.
ਲਓ ਜੀ, ਇੱਧਰ ਛੱਡ ਤੇ ਕਹਿੰਦੇ ਸਲੀਪਰ ਬੁੱਧੂ ਹੋਣਾਂ ਨੇ।
ਚੱਲ ਬਈ।
ਹੁਣ ਬਾਬਾ ਜੀ ਆਪ ਹੋ ਗਏ ਆ ਕਹਿੰਦੇ ਦੌੜ 'ਚ ਸ਼ਾਮਲ, ਬਾਬਾ ਬੋਹੜ। ਚਲੋ ਚਲੋ ਭਲਵਾਨ ਜੀ, ਚਲੋ, ਤੋਰ ਸਹੀ ਕਰੋ ਆਪਣੀ। ਚਲੋ।
ਉਹ ਦੁਬਈ ਉੱਥੇ ਸ਼ਾਮ ਨੂੰ ਕੀ ਹੁੰਦਾ ਬੰਦੇ?
ਕਿੱਥੇ?
ਉਹ ਲੱਗਦਾ ਮੈਨੂੰ।
ਕੈਟ ਵਾਕ। ਭਲਵਾਨ ਜੀ ਇੱਧਰ ਨੂੰ। ਤੇਜ਼, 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 ਤੇਜ਼ ਹੋ ਜਾ, ਤੇਜ਼। ਭਲਵਾਨ ਜੀ, ਏਦਾਂ ਈ ਜਾਣਾ, ਏਦਾਂ ਈ ਧੁੰਦ 'ਚ। ਬਾਕੀ ਬੁੱਧੂ ਹੋਣਾਂ ਨੇ ਵੀ ਕਰ ਲਈ ਆ ਰਨਿੰਗ ਸ਼ੁਰੂ। ਕਿੰਨਾ ਚਿਰ ਆ ਭਲਵਾਨ ਜੀ? ਕਿੰਨਾ ਚਿਰ ਆ? ਕਿੰਨਾ ਕੁ ਚਿਰ ਆ? ਬੁੱਧੂ ਓਏ, ਦੇਖੋ ਤਾਂ ਹਟਦਾ, ਟੋਏ ਟੋਏ ਪਾਉਂਦਾ ਜਾਂਦਾ ਕਹਿੰਦੇ ਰੋਡ ਤੇ। ਪਿੱਛੇ ਹੋ ਜਾ ਓਏ, ਓਏ ਹੌਲੀ ਕਰ ਲੈ ਧੁੰਦ 'ਚ। ਬੁੱਧੂ ਆ ਮੂਹਰੇ, ਅੱਖਾਂ 'ਚ ਗੂੰ ਪੈ ਜਾਣਾ ਤੇਰੇ ਬੁੱਧੂ 'ਚ ਵੱਜਿਆ ਤੇ। ਚੱਲ ਬੁੱਧੂ, ਹੋ ਸ਼ੁਰੂ। ਅੱਜ ਲੱਗਦਾ ਮੇਰੇ ਖਿਆਲ ਨਾਲ ਭਾਜੀ ਕਿਲੋ ਭਾਰ ਇਹਨੇ ਘਟਾਉਣਾ, 5-7 ਕਿਲੋ ਅੱਜ ਵਧਾ ਦੇਣਾ ਭੋਗ ਤੇ।
ਭਲਵਾਨ ਜੀ, ਕਿੱਦਾਂ?
ਹਾਂ ਜੀ।
ਸਾਹ ਤਾਂ ਨਹੀਂ ਚੜ੍ਹਿਆ? ਹੈਂ?
ਹਾਂ।
ਚੜ੍ਹਿਆ ਸਾਹ? ਸਾਹ ਚੜ੍ਹਿਆ ਕਹਿੰਦਾ ਭਲਵਾਨ। ਮੈਂ ਕਿਹਾ ABC ਹੁਣ ਸੁਣਾ। ਹੁਣ ਸੁਣਾ, ਹੁਣ ਮੋਹਰੇ। ਮੋਹਰੇ ਚੱਲ, ਮੋਹਰੇ, ਮੋਹਰੇ, ਮੋਹਰੇ। ਮੋਹਰੇ ਚੱਲ, ਮੋਹਰੇ, ਮੋਹਰੇ। ਚੱਲ ਆ ਜਾ, ਆ ਜਾ, ਆ ਜਾ। ABC ਸੁਣਾ, ABC।
ਤੇਰੇ ਬੋਲ ਨਾਲ ਆਰ ਲਾਉਣੀ ਆਰ। ਬੋਲ ਨਹੀਂ, ਰੇੜੇ 'ਚ ਇਕੱਠਾ ਹੋ ਜਾਂਦਾ। ਚੱਲ, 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 ਤੁਰ, ਤੁਰ, ਤੁਰ।
ਇਹਨੂੰ ਮਗਰ ਈ ਰੱਖ ਭਾਜੀ।
ਓ ਤੁਰ।
ਚੱਲ।
ਓ ਤੁਰ ਯਾਰ।
ਓਏ ਚੱਲ, ਪਰਾਲੀ ਚ ਨਾ ਵੜ ਜੀਂ। ਚੱਲ, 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 ਚੱਲ। ਕੀ ਹੋਇਆ, ਕੀ ਆ?
ਸਾਹ
ਕੀ ਹੋਇਆ ਭਲਵਾਨ ਜੀ? ਹੈਂ?
ਸਾਹ ਚੜ੍ਹ ਗਿਆ।
ਫੇਰ ਆਪਣੀ ਬੁੱਢੀ ਲੈ ਆ। ਚੱਲ, ਰੁਕਣਾ ਨਹੀਂ। ਚੱਲ, ਰੁਕਣਾ ਨਹੀਂ ਭਲਵਾਨ ਜੀ। ਨਹੀਂ ਰੁਕਣਾ ਨਹੀਂ। ਚੱਲ, ਚੱਲ, ਚੱਲ। ਚੱਲ, ਚੱਲ ਭਲਵਾਨ। ਖਿੱਚ ਕੇ, ਖਿੱਚ ਕੇ, ਖਿੱਚ ਕੇ। ਚੱਲ, ਚੱਲ, ਚੱਲ।
ਟੱਟੀ ਆ ਜਾਣੀ।
ਕੋਈ ਨਹੀਂ, ਕੋਈ ਨਹੀਂ, ਆ ਜਾ, ਆ ਜਾ। ਪੱਧਰਾ ਈ ਆ।
ਟੱਟੀ ਆ ਗਈ, ਭੱਜਾ ਜਾਂਦਾ ਪਜਾਮੇ 'ਚ ਘਰ ਦੇ। ਮੈਂ ਧਵਾ ਲਊਂ, ਕੋਈ ਨਹੀਂ, ਮੇਰਾ ਈ ਆ।
ਕੋਈ ਨਹੀਂ ਭਲਵਾਨ ਜੀ, ਮੂੰਹ ਚੈੱਕ ਕਰੋ ਮਾੜਾ ਜਿਹਾ ਕਦੋਂ ਦਾ ਕੀਤਾ।
ਚੱਲ, ਚੱਲ, ਰੁਕਣਾ ਨਹੀਂ ਅੱਜ। ਚੱਲ, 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 ਚੱਲ।
ਹਜੇ ਉੱਥੇ ਵੀ ਮਿਹਨਤ ਈ ਲਾਉਣੀ ਆ ਜਾ ਕੇ।
ਪਕੌੜੇ ਖਾਣੇ, ਪਕੌੜੇ ਅੱਜ।
ਠੀਕ ਆ, ਚੱਲ, ਚੱਲ, ਚੱਲ।
ਖਿੱਚ ਕੇ, ਖਿੱਚ ਕੇ ਰੱਖ। ਮੈਂ ਮਗਰੋਂ ਆਰ ਲਾਉਣ ਲੱਗਾ।
ਚੱਲ, ਚੱਲ, ਚੱਲ।
ਚੱਲ। ਸਾਡਾ ਸਰੀਰ ਠੰਡਾ ਜਿਹਾ ਪਈ ਜਾਂਦਾ।
ਗਿਣਤੀ ਸੁਣਾ ਪਹਿਲਾਂ, ਏਦਾਂ ਤੁਰੇ ਜਾਂਦੇ। ਚੱਲ, 1, 2, 3, 4।
ਹੁਣ ਤਾਂ ਸਾਰੇ ਅੱਖਰ ਮੂੰਹ ਚੋਂ ਡਿੱਗ ਪੈਣੇ ਆ।
ਕਿੱਦਾਂ?
ਸਾਰੇ ਅੱਖਰ ਮੈਂ ਕਿਹਾ ਮੂੰਹ ਚੋਂ ਸਿੱਧੇ ਈ ਡਿੱਗ ਪੈਣੇ ਆ।
ਭਲਵਾਨ ਜੀ, ਸੁਣਾ ਦਿਓ ਗਿਣਤੀ। ਹੈਂ?
1, 2, 3, 4।
ਚੱਲ ਤੂੰ ਵੀ ਤੁਰ।
ਓ ਰੁਕ ਜਾ, ਵੀਡੀਓ ਬਣਾਉਂਦਾ ਪਿਆ, ਰੁਕ ਜਾ। ਓਏ।
ਓ ਚੱਲ, ਚੱਲ,
ਚੱਲ ਪਿੱਛੇ।
ਚੱਲ, ਚੱਲ,
ਚੱਲ ਭਲਵਾਨ। ਇਹ ਨਹੀਂ, ABC, ABC, ABC ਸੁਣ ਇਧਰ ਭਲਵਾਨ ਦੀ, ਚੱਲ।
A B C D E F G H I J K L M O P Q R S T U V W X Z।
ਹੈਂ? ਕਿੱਦਾਂ? ਬੋਲ ਕੇ ਸੁਣਾ।
A B C D E F G H I J K L M N O P Q R S T U V W X Y Z।
ਲਓ ਜੀ, ਬੱਸ ਹੋ ਗਈ ਇੱਧਰ ਕਹਿੰਦੇ ਭਲਵਾਨ ਹੋਣਾਂ ਦੀ।
ਦੱਸ ਦਗਾ, ਭਲਵਾਨ ਨੂੰ ਖਾਂਦਾ ਨਾ ਦੇਖਿਆ ਕਰੋ, ਮਿਹਨਤ ਵੀ ਚੈੱਕ ਕਰੋ ਭਲਵਾਨ ਦੇ।
ਏਦਾਂ ਧੁੰਦਾਂ 'ਚ ਰਜਾਈਆਂ ਦਾ ਨਿੱਘ ਛੱਡਣਾ ਪੈਂਦਾ ਦੋਗਾ।
ਧੁੰਦਾਂ ਇਹੀ ਪਾੜਦਾ, ਜਿੱਦਣ ਸੰਘਣੀ ਧੁੰਦ ਹੋਵੇ, ਇਹੀ ਭਜਾਉਣਾ ਪੈਂਦਾ ਮੋਹਰੇ। ਚੱਲ, ਚੱਲ, ਚੱਲ। ਚੱਲ, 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 ਰੁਕਣਾ ਨਹੀਂ ਯਾਰ। ਮੈਂ ਚੱਕ ਕੇ ਮਾਰਨਾ ਮੋਹਰ ਨੂੰ ਫੇਰ।
ਟੱਟੀ ਗੱਲ ਮੈਂ।
ਕੋਈ ਨਹੀਂ, ਕੋਈ ਨਹੀਂ, ਟੱਟੀ ਨਹੀਂ।
ਚੱਲ, ਚੱਲ, ਚੱਲ। ਚੱਲ, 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 ਚੱਲ ਭਲਵਾਨ ਜੀ, ਚਲੋ, ਚਲੋ।
ਚੱਲ ਤੂੰ।
ਭੱਜੇ ਜਾਂਦੇ ਦੀ ਨਹੀਂ ਨਿਕਲਦੀ ਹੁੰਦੀ, ਚੱਲ।
ਟੈਂਪੂ ਕਰਾ ਦਈਏ ਤੈਨੂੰ? ਭਾਜੀ, ਆਹ ਲਾਸ਼ ਛੱਡ ਕੇ ਆਉਣੀ 1.5 ਕੁਇੰਟਲ ਦੀ। ਆ ਜਾਓ ਮਾੜਾ ਜਿਹਾ। ਚੱਲ, ਚੱਲ, ਚੱਲ। ਚੱਲ, ਚੱਲ, ਚੱਲ।
ਥੋੜ੍ਹੀ ਰਹਿ ਗਈ ਵਾਟ, 1.5 ਕਿਲੋਮੀਟਰ ਰਹਿ ਗਿਆ ਹੋਣਾ ਮੇਰੇ ਖਿਆਲ ਨਾਲ। ਹੈਂ? ਦੋ ਪਿਆ? ਹੈਂ? ਹੈਂ?
ਉਹ ਨਹੀਂ ਪਿਆ, ਇੰਨਾ ਨਹੀਂ ਪਿਆ, ਚੱਲ ਚੱਲ।
ਹਾਂ, ਬਸ। ਕੀ ਹੋਇਆ?
ਉਹ ਚੱਲ ਚੱਲ ਯਾਰ, ਤੂੰ ਬਾਹਲਾ ਹੌਲੀ ਕਰਾਈ ਜਾਂਦਾ।
ਕੀ ਹੋਇਆ ਭਲਵਾਨ ਜੀ, ਦੱਸੋ ਮਾੜਾ ਜਿਹਾ ਇੱਧਰ ਨੂੰ ਕੈਮਰੇ ਵੱਲ ਨੂੰ ਮੂੰਹ ਕਰਕੇ ਦੱਸੋ।
ਬਹੁਤ ਸਾਹ ਚੜ੍ਹਿਆ।
ਹੈਂ?
ਬਹੁਤ ਸਾਹ ਚੜ੍ਹਿਆ।
ਚੱਲ ਚੱਲ ਚੱਲ, ਖਿੱਚ ਖਿੱਚ। ਮਾੜਾ ਜਿਹਾ ਖਿੱਚ ਕੇ ਲਾਈਏ ਮੋੜ ਤੇ ਹੀ।
ਲਾਓ ਤੁਸੀਂ, ਮੈਂ ਦੇਖ ਲਾਂਗਾ।
ਨਹੀਂ ਨਹੀਂ, ਤੈਨੂੰ ਨਹੀਂ ਛੱਡਣਾ ਪਿੱਛੇ। ਪਿੱਛੇ ਛੱਡਣਾ ਹੀ ਨਹੀਂ ਤੈਨੂੰ। ਅੱਜ ਨਾਲ ਹੀ ਲੈ ਕੇ ਜਾਣਾ, ਨਾਲ ਹੀ।
ਐਵੇਂ ਤੇਰੇ ਕੋਈ ਇੱਜ਼ਤ ਨੂੰ ਹੱਥ ਲਾ ਲੂ। ਚੱਲ ਚੱਲ ਚੱਲ।
ਲਓ ਜੀ, 4 ਕਿਲੋਮੀਟਰ ਕਰਤੀ ਪੂਰੀ ਭਲਵਾਨ ਹੋਣਾਂ ਨੇ।
ਚੱਲ ਜਿੰਮ ਦੇ ਮੂਹਰੇ ਰੁਕਣਾ, ਜਿੰਮ ਦੇ ਮੂਹਰੇ।
ਨਹੀਂ, ਕਿੱਦਾਂ ਦਾ ਮਹਿਸੂਸ ਹੋ ਰਿਹਾ ਇੱਧਰ ਦੱਸੋ ਮਾੜਾ ਜਿਹਾ ਲੋਕਾਂ ਨੂੰ। ਹੈਂ? ਕਿੱਦਾਂ? ਬਸ ਹੋ ਗਈ। ਇੱਧਰ ਆ ਭਲਵਾਨ, ਇੱਧਰ ਆ, ਬਹਿਣਾ ਨਹੀਂ, ਇੱਧਰ ਆ।
ਪੌੜੀਆਂ, 50 ਪੌੜੀਆਂ।
ਕਿੱਦਾਂ?
50 ਪੌੜੀਆਂ ਆ ਭਲਵਾਨ।
ਕਿੱਦਾਂ? ਹੈਂ?
ਪਟਾਕਾ ਪਾਇਆ, 50 ਪੌੜੀਆਂ।
ਇੱਧਰ ਰਾਜਸਥਾਨੀ ਊਠ ਵੀ ਰਹਿ ਗਿਆ ਸੀ, ਮਗਰ ਆ ਗਿਆ ਜੀ ਸਾਡਾ। ਤੇ ਕਿੱਦਾਂ ਭਲਵਾਨ ਜੀ ਹੁਣ? ਠੀਕ ਆ?
ਹਾਂ।
ਸਾਹ ਸੂਹ ਕਦੇ ਜ਼ਿਆਦਾ ਚੜ੍ਹਿਆ?
ਨਜ਼ਾਰਾ ਵੱਜਾ, ਨਜ਼ਾਰਾ, ਮਜ਼ਾ ਆਇਆ।
ਦਵਾ ਦਿਓ ਉਹਨੂੰ।
ਨਜ਼ਾਰਾ ਵੱਜਾ? ਹੈਂ? ਨਜ਼ਾਰਾ ਵੱਜਾ?
ਆਇਆ?
ਮਜ਼ਾ ਕਿਹੜਾ ਆਇਆ?
ਹੁਣ ਲਾਉਣੀਆਂ ਪੌੜੀਆਂ।
ਹੁਣ ABC ਸੁਣਾਓ ਮਾੜਾ ਜਿਹਾ ਲੋਕਾਂ ਨੂੰ। ਹੁਣ ਸਹੀ ਸੁਣਾ ਹੁੰਦੀ ABC।
A B C D E F G H I J K L M N O P Q R S T U V W X Y Z।
ਹਜੇ ਨਹੀਂ ਚੜ੍ਹਿਆ ਨਹੀਂ ਸਾਹ ਭਾਜੀ।
ਕਿੰਨੇ ਅੱਖਰ ਕਿੰਨੇ ਆ ਇਹ? ਹੈਂ? ਕਿੰਨੇ ਅੱਖਰ ਆ? ਪਤਾ ਨਹੀਂ। ਇਹ ਸਾਰੇ ਇਕੱਠੇ ਸੈੱਟ ਦੇ ਦੋ।
A to Z ਤੋਂ ਹੈ।
ਆਹੋ।
ਹੈਂ?
A to Z।
ਹਾਂ, ਹਾਂ।
ਬਾਕੀ ਤੂੰ ਆਪ ਹੀ ਸਮਝ।
ਹਜੇ ਮਿਹਨਤ ਅੰਦਰ ਵੀ ਲਾਉਣੀ ਆ। ਜੈਕਟ ਵਧੀਆ ਹੋਇਆ ਨਾ ਲਾਇਆ ਆ।
ਹਾਂ, ਉਹਦਾ ਹੋ ਜਾਣੀ ਹਿਸਾਬ ਹੀ।
ਚੈਸਟ ਆ, ਅੱਜ 1.5 ਕੁਇੰਟਲ ਪਾਉਣਾ, ਦੇਖੀ ਜਾਊ। ਠੀਕ ਆ?
ਠੀਕ ਆ।
ਉਦਣ ਤਿੰਨ ਰੈਪ ਆਏ ਸੀ, ਅੱਜ ਪੰਜ ਰੈਪ ਲਾਉਣੇ ਆ ਡੇਢ ਦੇ। ਠੀਕ ਆ?
ਚਲੋ ਫੇਰ ਆ ਜਾਓ ਫੇਰ। ਭਲਵਾਨ ਜੀ, ਇਹਦੇ ਧੂੰਆਂ ਛੱਡਣ ਲੱਗ ਪਏ ਭਲਵਾਨ ਹੋਣੀ।
ਗਿੱਲੀ ਪਰਾਲੀ ਨੂੰ ਨਹੀਂ ਅੱਗ ਲਾਈ ਹੁੰਦੀ, ਐਦਾਂ ਧੂੰਆਂ ਨਿਕਲਦਾ।
ਮੂੰਹ ਵਾਲਾ ਬੰਦ ਕਰ, ਬਾਕੀ ਸਰੀਰ ਵਾਲਾ ਦਿਖਾਈਏ ਤੇਰੇ ਧੂੰਆਂ ਅੱਜ ਲੋਕਾਂ ਨੂੰ। ਆ ਦੇਖੋ ਤਾਂ, ਕੱਪੜੇ ਕੁੱਪੜੇ, ਸਾਰਾ ਸਰੀਰ ਹੀ ਧੂੰਆਂ ਛੱਡਦਾ ਭਲਵਾਨ ਹੋਣਾਂ ਦਾ। ਉਹ ਬਾਹਾਂ ਚੋਂ ਵੀ ਨਿਕਲਦਾ ਪਿਆ ਧੂੰਆਂ।
ਰੋਣ ਨਾ ਲੱਗ ਪਏ, ਉਹ ਰੋਣ ਨੂੰ ਫਿਰਦਾ ਉਹਦੇ, ਉਹ ਰੋਣ ਲੱਗਾ ਏ।
ਰੋਂਦਾ ਨਹੀਂ ਏਦਾਂ, ਅਜੇ ਮਿਹਨਤ ਲਾਉਣੀ ਤੂੰ ਅੰਦਰ।
ਯਾਰ ਆ ਜਾ ਅੰਦਰ, ਆ ਅੰਦਰ।
ਅੰਦਰ ਲਾਈਏ ਮਿਹਨਤ ਫੇਰ।
ਆ ਜਾ, ਆ ਜਾ।
ਜਾਂ ਰੈਸਟ ਕਰਨੀ ਆ ਜੇ?
ਉਹ ਨਹੀਂ ਨਹੀਂ, ਉਹ ਲਾਊਗਾ ਯਾਰ।
ਕਿੱਦਾਂ?
ਰੈਸਟ ਕਰ ਲੈਣਾ, ਲੱਤਾਂ ਹੀ ਨਹੀਂ ਚੱਕਦੀਆਂ।
ਲੱਤਾਂ ਹੀ ਨਹੀਂ ਚੱਕ ਹੁੰਦੀਆਂ ਕਹਿੰਦਾ।
ਭਲਵਾਨ ਜੀ, ਕਦਾਂ ਰੇਸ ਤੋਂ ਬਾਅਦ ਕਹਿੰਦੇ ਹੋ ਗਏ ਆ ਘੋੜੇ ਕਾਇਮ। ਚਲੋ, ਪਲੇਟਾਂ 'ਚ ਸਾਰੀਆਂ ਹੀ ਪਾਈਆਂ ਭਲਵਾਨ ਹੋਣਾਂ ਨੇ। ਹਾਂ, ਹੌਲੀ, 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 ਹੌਲੀ। ਹਾਂ, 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 ਚਲੋ, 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 ਰਹਿਣਾ ਨਹੀਂ ਚਾਹੀਦਾ ਕੁਛ। ਸਹੀ ਆ, ਬੋਲ ਕੇ ਦੱਸੋ ਮਾੜਾ ਜਿਹਾ। ਲਓ ਜੀ, ਕਰੋ ਚੈੱਕ ਭਲਵਾਨ ਹੋਣਾਂ ਦੀ ਮਿਹਨਤ। ਚਾਰ ਸੈੱਟ ਲਾਉਣੇ ਕਹਿੰਦਾ ਇਹਦੇ।
ਉਹ ਇੱਧਰ ਵੀ ਦਿਖਾ ਦੇ, ਮੈਂ ਵੀ ਇੱਕ ਪਲੇਟ ਪਾ ਲਈ ਸਾਬਤੀ ਅੱਜ।
ਠੀਕ ਹੈ। ਕੀ ਕਹਿੰਦੇ?
ਉਹ ਮੈਂ ਕਿਹਾ ਮੈਂ ਵੀ ਸਾਬਤੀ ਪਲੇਟ ਪਾ ਲਈ, ਆਹ ਵੀ ਦਿਖਾ ਦੇ।
ਇੱਕ। ਆਹੋ। ਲਓ ਭਲਵਾਨ ਜੀ, ਕਦਾਂ ਛਾਤੀ ਕੱਢ ਕਰਦੀ ਆ ਹੁਣ, ਉੱਡ ਜੂ, ਉੱਡ ਜੂ। ਹੈਂ? ਰੁਕ ਜਾਓ, ਤੁਹਾਡੀ ਕਰਾਉਂਦੇ ਆ ਉੱਥੇ ਵੱਡੀ ਬੈਂਚ ਪ੍ਰੈਸ ਤੇ। ਆਓ ਮਾੜਾ ਜਿਹਾ ਫੇਰ। ਜਿਮ ਹੋ ਗਿਆ ਖਤਮ ਜੀ ਭਲਵਾਨ ਹੋਣਾਂ ਦੀ, ਪਰ ਸਾਥ ਛੱਡ ਗਏ।
ਭਲਵਾਨ ਜੀ, ਡੋਲਾ।
ਵਿੱਚ ਹੀ ਸਾਥ ਛੱਡ ਗਏ ਭਲਵਾਨ ਹੋਣੀ। ਦੋ ਤਿੰਨ ਸੈੱਟ ਲਾਏ, ਬਾਅਦ ਚ ਖੜ ਕਾਹਦੇ ਗਏ ਆ? ਬਾਕੀ ਤੀਸਰਾ ਉਹ ਰਾਜਸਥਾਨੀ ਊਠ ਦੌੜ ਗਿਆ ਭਾਜੀ।
ਉਹ ਤਾਂ ਉਦਾਂ ਹੀ।
ਹੈ ਨਹੀਂ ਲਾਉਣ ਵਾਲੇ ਜਿਮ ਹੈ ਨਾ, ਉਹ ਖਤਮ ਆ, ਉਹ ਚਲ ਗਿਆ ਜੀ ਘਰ ਨੂੰ, ਬੱਸ ਹੋ ਗਈ ਜ਼ਿਆਦਾ।
ਭਲਵਾਨ ਦੱਸਿਆ ਕਰ, ਤੂੰ ਕਹ ਡੱਡੂ ਖਾਣੇ ਖੜੱਪਿਆਂ ਨਾਲ ਨਹੀਂ ਚੱਲਦੇ। ਦੱਸ ਮਾੜਾ ਜਿਹਾ। ਉਹ ਫਨੀਅਰ ਖੜੱਪੇ ਆ ਇਹ।
ਪਿੰਡਾਂ 'ਚ ਬਹੁਤ ਫਰਕ ਹੈ ਸ਼ਹਿਰਾਂ 'ਚ।
ਹਾਂਜੀ।
ਹੁਣ ਤਾਂ ਭਲਵਾਨ
ਏਦਾਂ ਨਾ ਕਹਿ, ਕਈ ਸ਼ਹਿਰਾਂ ਦੇ ਬਹੁਤ ਜ਼ਹਿਰੀਲੇ ਹੁੰਦੇ ਆ। ਏਦਾਂ ਨਾ ਕਹਿ, ਚੀਕੂ ਨੇ ਸਟੈਂਡ ਲੈ ਜਾਣਾ ਪਹਿਲੀ ਗੱਲ ਆ।
ਗੋਡਣੀਆਂ ਲਵਾ ਦੇਣੀਆਂ ਤੇਰੀਆਂ ਗੋਡਣੀਆਂ। ਆਹੋ। ਤੇ ਬਾਕੀ ਏਦਾਂ ਬੁੱਧੂ ਬਾਰੇ ਭਾਜੀ ਕਿੱਦਾਂ ਲਾਈ ਨਹੀਂ, ਪੂਰੀ ਨਹੀਂ ਕੀਤੀ ਮਿਹਨਤ, ਕੁਛ ਵੀ ਨਹੀਂ ਲਾਇਆ, ਇੱਕ ਸੈੱਟ ਜਿਹਨੂੰ ਕਹਿੰਦੇ ਆ ਨਾ, ਇੱਕ ਸੈੱਟ ਵੀ ਨਹੀਂ ਲਾਇਆ ਬੁੱਧੂ ਹੋਣਾਂ ਨੇ।
ਪਹਿਲਾਂ ਨਾ ਮੱਥਾ ਟੇਕਣ ਜਾਣਾ।
ਹਾਂ।
ਪਹਿਲਾਂ ਚੋਰੀ ਪਕੌੜੇ ਖਾ ਕੇ ਆਉਣੇ। ਬਾਕੀ ਦੁਨੀਆ ਨਾਲ ਦੇ ਤਾਂ ਬਾਅਦ ਚੋਂ ਖਾਣੇ ਆ।
ਪਹਿਲਾਂ ਉਦਾਂ।
ਪਹਿਲਾਂ ਉਹਨੂੰ ਪੜਦੇ ਨਾਲ
ਲੂਣ ਮਿਰਚ ਚੈੱਕ। ਬਾਕੀ ਆਪਾਂ ਵੀ ਚੱਲਦੇ, ਪਹਿਲਾਂ ਦੇਖ ਕੇ ਆਉਂਦੇ ਕਿੱਦਾਂ ਹੋ ਗਿਆ, ਤਿਆਰੀ ਆ।
ਹਾਂ।
ਤੁਹਾਨੂੰ ਚਮਕੀਲਾ ਮਿਲਾਉਂਦੇ ਆ, ਬਹੁਤ ਲੋਕੀ ਕਹਿੰਦੇ ਚਮਕੀਲੇ ਨੂੰ ਲਿਆਓ, ਦੇਖ ਜਾਂਦੇ ਜੇ ਹੋਇਆ ਚਮਕੀਲਾ ਤੇ ਉਹਨੂੰ ਮਿਲਾਉਂਦੇ ਆ ਅੱਜ।
ਆ ਗੋਭੀ ਚੱਕ ਲਓ, ਚਮਕੀਲਾ ਆ ਗਿਆ, ਕੋਲੇ ਬਣਨ ਵਾਲੇ ਹੀ ਆ। ਓ ਗੋਭੀ ਚੱਕੋ ਸੋਨੂ ਭਾਜੀ, ਆ ਚਿੱਟੀਆਂ ਚਿੱਟੀਆਂ ਚੀਜ਼ਾਂ ਸਾਰੀਆਂ ਹੀ ਚੱਕ ਲਓ। ਆ ਲੁੱਕ ਤੇ ਕੋਲੇ ਬਣ ਜਾਣੇ ਸਾਰੇ। ਆ ਗੋਭੀ ਚੱਕੋ, ਪਹੁੰਚ ਗਿਆ ਚਮਕੀਲਾ ਜੀ। ਦੇਖੀਂ ਕਿਤੇ ਦਾਲ 'ਚ ਨਾ ਹੱਥ ਫੇਰ ਦੀਂ, ਹੋਰ ਨਾ ਕਹਿਣ ਲੁੱਕ ਵੀ ਪਾਈ ਆ। ਆਂਟੀ, ਸਾਰਾ ਨਾ ਗਾਈਆਂ ਨੂੰ ਪਾ ਦੇਈਂ, ਅੱਧਾ ਅੱਧਾ ਕੁ ਬੋਰਾ ਬੁੱਧੂ ਨੂੰ ਵੀ ਦੇ ਦੀਂ, ਉਹ ਵੀ ਖਾ ਲਊਗਾ।
ਵੀ ਰਹਿਣ ਦੀ ਆਂਟੀ।
ਆਹੋ, ਕੱਲਾ ਗਾਈਆਂ ਦਾ ਨਾ ਸੋਚੀ ਜਾਇਆ ਕਰ, ਉਸ ਡੰਗਰ ਦਾ ਵੀ ਖਿਆਲ ਰੱਖਿਆ ਕਰ। ਏਦਾਂ ਕਰ, ਆਹ ਚਾਰਾ ਬੁੱਧੂ ਕੇ ਲੈ ਜਾਈਂ। ਹੋਰ ਕਿੱਦਾਂ, ਸਿਹਤਾਂ ਕਿੱਦਾਂ?
ਭਲਵਾਨ ਹੋਣੀ ਫੜ ਲਏ ਜੀ ਅੱਜ ਸਵੇਰੇ ਸਵੇਰੇ ਝੂਠ ਬੋਲਦੇ। ਪਿੰਡ ਨੂੰ ਲੱਗਾ ਸੀ ਨਿਕਲਣ, ਐਨ ਕੱਪੜੇ ਕੁੱਪੜੇ ਪਾ ਕੇ, ਪਤਾ ਕਹਿੰਦਾ ਜਿਮ ਦੌੜਨਾ ਪੈਣਾ ਜਾ ਕੇ। ਤੇ ਕਹਿੰਦਾ ਭਲਵਾਨ ਜੀ ਕੀ ਕਹਿਣਾ ਹੈ ਜੀ? ਅੱਜ ਕਹਿੰਦਾ ਮੈਂ ਪੈਂਟ ਹੀ ਪਾ ਜਾਣੀ ਆ ਜਿਮ, ਜੀਨ ਹੀ ਪਾ ਕੇ ਆ ਗਿਆ, ਪਜਾਮਾ ਨਹੀਂ ਪਾਇਆ, ਪਤਾ ਦੌੜਨਾ ਪੈਣਾ। ਭਲਵਾਨ ਜੀ, ਦੌੜਨਾ ਭਾਜੀ ਫੇਰ ਵੀ ਪੈਣਾ ਔਖਾ ਹੋ ਕੇ ਨਾ, ਫੇਰ ਸੌਖਾ ਹੋ
ਦੌੜਾਉਣਾ ਤਾਂ ਹੈਗਾ ਹੀ ਆ, ਜੋ ਮਰਜ਼ੀ ਕਰ ਲਾ।
ਵਾਹ, ਤੁਹਾਡਾ ਖਾਨੇ ਤੋਂ ਸ਼ੁਰੂ ਹੋ ਜਾਣਾ। ਕੱਲ੍ਹ ਕਿੱਦਾਂ ਭੱਫ ਮਾਰਦਾ ਸੀ ਸਰੀਰ।
ਅੱਜ ਮੈਂ ਪੌੜੀਆਂ ਵੀ ਲਵਾਉਣੀਆਂ।
ਅੱਜ ਜ਼ਿਆਦਾ ਤਸੱਲੀ ਹੋਣੀ, ਤੂੰ ਪੈਂਟ ਪਾ ਕੇ ਆਇਆ। ਤੇ ਹੋਰ ਕੀ ਕਹਿਣਾ ਲੋਕਾਂ ਨੂੰ, ਦੱਸ ਦੇ ਮਾੜਾ ਜਿਹਾ ਕਿੱਦਾਂ।
ਕਹਿਣਾ ਕੀ, ਤੂੰ ਇਹਨਾਂ ਤੋਂ ਬਚ ਕੇ ਰਹੋ, ਜਲੂਸ ਬਹੁਤ ਕੱਢਦੇ ਆ।
ਨਹੀਂ ਭਲਵਾਨ ਜੀ, ਉਹ ਤਾਂ ਕਿੰਨਾ ਅਸੀਂ ਵੀ ਨਾਲ ਈ ਦੌੜਦੇ, ਜਦ ਕੱਲੇ ਨੂੰ ਦੌੜਾਉਂਦੇ ਹੋਣ ਤੁਹਾਨੂੰ। ਹੈਂ? ਕਹਿੰਦਾ ਬੋਲਦਾ ਈ ਨਹੀਂ ਕੁਛ, ਕੀ ਹੋਇਆ? ਹਜੇ ਤਾਂ ਦੌੜਨਾ ਵੀ ਨਹੀਂ ਸ਼ੁਰੂ ਕੀਤਾ। ਹੈਂ?
ਕੀ ਆ?
ਹਾਂ, ਮੈਂ ਸਹੀ, ਠੀਕ।
ਆਵਾਜ਼ ਈ ਨਹੀਂ ਨਿਕਲਦੀ ਉਹਦੀ। ਦੌੜਦਾ ਕਾਹਤੇ ਨਹੀਂ ਸੀ ਭਲਵਾਨ? ਹੈਂ?
ਉਹਦੀ ਪੂੰਛ ਤੇ ਦੰਦੀ ਵੱਢ ਦੇ।
ਕਿੱਦਾਂ?
ਮੈਂ ਕਿਹਾ ਉਹਦੀ ਪੂੰਛ ਤੇ ਦੰਦੀ ਵੱਢ ਦੇ ਜੇ ਪੈਂਦਾ ਤਾਂ।
ਕੁੱਤਾ ਪੈਂਦਾ ਤੈਨੂੰ? ਨਹੀਂ, ਅੱਜ ਤਾਂ ਸਹੀ ਆ।
ਉਹ ਦੱਸਣਾ ਸੀ ਤਾਂ ਅਸੀਂ ਵੀ ਕੁੱਤੇ ਬੰਦੇ ਈ ਆ।
ਤੂੰ ਤਾਂ ਫੇਮ ਕੈਟਾਗਰੀ ਆ ਆਪਣੀ। ਬਾਕੀ ਬੁੱਧੂ ਆਇਆ ਨਹੀਂ, ਉਹਦੀ ਉਡੀਕਾਂ ਸ਼ੁਰੂ ਆ ਬੁੱਧੂ ਦੀ।
ਅੱਜ ਉੱਠਿਆ ਈ ਨਹੀਂ, ਘਰੇ ਈ ਆ, ਉੱਥੇ ਮਿਲਿਆ ਜਾ ਕੇ।
ਪਟ ਗਿਆ ਉਹ, ਕੱਲ੍ਹ ਦਾ ਭੋਗ ਖਾਧਾ ਸੀਗਾ ਉਹਨੇ, ਉਹ ਨਹੀਂ ਅੱਜ ਉੱਠਦਾ। ਭਲਵਾਨ ਜੀ, ਕਦੇ ਜਾਣਾ ਪਿੰਡ ਨੂੰ? ਹੈਂ?
ਪਿੰਡ ਜਾਣਾ।
ਹੈਂ?
ਹਾਂ।
ਉੱਚੀ ਬੋਲ ਕੇ ਦੱਸ। ਹੈਂ? ਜਾਣਾ?
ਹਾਂ।
ਬੋਲ ਕੇ ਤਾਂ ਦੱਸ।
ਜਾਣਾ, ਜਾਣਾ।
ਕਦੋਂ? ਹੈਂ?
ਮੁੜ ਕੇ ਜਾਊਂਗੇ।
ਹਾਂ।
ਫੇਰ।
ਫੇਰ ਜਾਣਾ?
ਹਾਂ।
ਆ ਜਾ, ਆ ਜਾ। ਚਲੋ, ਚਲੋ, ਹੋ ਜਾਓ ਮੂਹਰੇ, ਹੋ ਜਾਓ ਮੂਹਰੇ। ਭਲਵਾਨ ਦੀ ਤੋਰ ਚੈੱਕ ਕਰੋ ਇੱਧਰ। ਚੱਲ, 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 ਚੱਲ। ਰੁਕਣਾ ਨਹੀਂ, ਰੁਕਣਾ ਨਹੀਂ, ਰੁਕਣਾ ਨਹੀਂ। ਚੱਲ, ਚੱਲ। ਭਲਵਾਨ ਜੀ, ਕੀ ਹੋ ਗਿਆ?
ਹੋ ਇੱਧਰ ਨੂੰ।
ਕੱਚੇ ਤੇ ਕਾਹਤੇ ਜਾਈ ਜਾਂਦਾ?
ਖੁਰੀਆਂ ਘਸ ਗਈਆਂ।
ਚੱਲ, ਚੱਲ, ਆ ਜਾ।
ਉਹ ਐਂ ਨੂੰ ਹੋ ਯਾਰ।
ਆ ਜਾ, ਆ ਜਾ ਭਲਵਾਨ, ਤੇਜ਼ ਦੌੜ ਯਾਰ, ਤੇਰੇ ਕਰਕੇ ਸਾਡਾ ਵੀ ਰਹਿ ਜਾਣਾ। ਆਹ ਦੇਖ ਲੈ, ਵਲੌਗ ਬਣਦਾ, ਲੋਕੀ ਦੇਖਦੇ ਆ। ਭਲਵਾਨ, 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 ਭਲਵਾਨ। ਚੱਲ, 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 ਆ ਜਾ, ਆ ਜਾ। ਓਏ ਆ ਜਾ, ਆ ਜਾ। ਓਏ ਆ ਜਾ, ਆ ਜਾ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ ਭਲਵਾਨਾ, ਕੁਛ ਨਹੀਂ ਹੁੰਦਾ। ਓਏ ਚੱਲ, ਚੱਲ, ਭਲਵਾਨ ਜੀ ਆ ਜਾਓ। ਓਏ ਕੁਛ ਨਹੀਂ ਹੁੰਦਾ। ਆ ਜਾਓ, ਆ ਜਾਓ, ਇੰਨਾ ਮਾੜਾ ਮਾੜਾ ਦੌੜੀ ਜਾ ਏਦਾਂ।
ਏਦਾਂ ਬਸ ਭੱਜਣਾ, ਚੱਲ ਹੌਲੀ ਹੌਲੀ। ਹਾਂ, ਮੇਰਾ
96, 96 ਕਿਲੋ ਭਾਰ ਹੋ ਗਿਆ ਤੇਰਾ।
ਕੋਈ ਨਹੀਂ, ਤੇਰਾ 90 ਕਰ ਦੇਣਾ 6-7 ਦਿਨਾਂ ਚ।
ਹੋਰ ਚੱਲ ਸਹੀ। ਏਦਾਂ ਧੁੰਦਾਂ 'ਚ ਮਿਹਨਤਾਂ ਲੱਗਦੀਆਂ ਕਹਿੰਦੇ ਭਲਵਾਨ ਹੋਣਾਂ ਦੀਆਂ। ਕਰੋ ਚੈੱਕ। ਮੋਟਰਸਾਈਕਲ ਤੇ ਕਹਿ ਦਈਏ ਛੱਡ ਆਂਦਾ ਤੈਨੂੰ? ਹੈਂ? ਚੱਲ। ਚੱਲ ਕਹਿੰਦਾ। ਚੱਲ, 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 ਚੱਲ। 3 ਕਿਲੋਮੀਟਰ ਭਲਵਾਨ ਹੋਣੀਂ ਤੈਅ ਕਰਕੇ ਅੱਜ ਪਹੁੰਚ ਚੁੱਕੇ ਨੇ। ਕੱਲ੍ਹ 4 ਸੀ, ਅੱਜ 3। ਕਦਾਂ? ਨਹੀਂ, ਪਹਿਲਾਂ ਇੱਧਰ ਦੱਸੋ। ਭਾਜੀ ਹੁਣਾਂ ਨੂੰ ਬੁਲਾ ਲਓ ਇੱਧਰ। ਬੋਲੀ ਹੁੰਦਾ। ਕਹਿੰਦਾ ਅੱਜ ਨਹੀਂ ਸਰੀਰ ਧੂੰਆਂ ਛੱਡਦਾ।
ਹਾਂ, ਹੋਣ ਲੱਗਾ।
ਦਿਖਾ ਤਾਂ। ਧੂੰਆਂ ਛੱਡਦਾ ਸਰੀਰ? ਹੈਂ?
ਚਲੋ ਭਲਵਾਨ ਜੀ, ਚਲੋ, ਚਲੋ, ਚਲੋ। ਚੱਲ ਆ ਜਾ, ਆ ਜਾ ਏਦੀ। ਕਿੱਦਾਂ?
ਦੂਜੀ ਆ ਹਜੇ ਤਾਂ, ਆ ਜਾ।
ਮੂੰਹ ਚੈੱਕ ਕਰੋ, ਆਏ ਹਾਏ, ਕੰਧਾਂ ਨੂੰ ਹੱਥ ਲਾ ਲਾ ਆਉਂਦਾ ਥੱਲੇ। ਕਿੱਦਾਂ?
ਚੜ੍ਹ ਜਾ, ਚੜ੍ਹ ਜਾ, ਚੜ੍ਹ ਜਾ।
ਚੜ੍ਹ ਜਾ, ਚੱਲ, ਚੱਲ।
10 ਲਾ ਦੇ ਹੁਣ।
ਭਾਰ ਮੈਂ ਕਿਹਾ ਖਰੇ ਘਟਿਆ ਹੋਊਗਾ, ਕਿਲੋ ਵਧਿਆ ਭਾਜੀ।
ਕਿਲੋ।
ਅੱਜ 97 ਕੀਤਾ, ਹਜੇ ਕੱਲ੍ਹ ਇੰਨੀ ਮਿਹਨਤ ਲਾ ਕੇ ਗਿਆ। ਆ ਲੈ।
ਆ ਜਾ, ਆ ਜਾ।
ਆ ਜਾ, ਆ ਜਾ, ਆ ਜਾ।
10 ਲਾਉਣੀ ਆ, ਤੀਜੀ ਆ, 2:45 ਹੋ ਗਈਆਂ।
ਉਹ ਪੰਜ ਕਹਿੰਦਾ ਭਾਜੀ।
ਪੰਜ ਕਹਿੰਦਾ ਭਾਜੀ। ਚੱਲ ਪੰਜ ਹੀ ਲਾ, ਚੌਥੀ ਚੱਲ। ਤੇਜ਼ ਜਾ, ਤੇਜ਼, ਤੇਜ਼।
ਖਿੱਚ ਕੇ ਜਾ, ਪੌੜੀਆਂ ਥੋੜ੍ਹੇ ਆ ਕੋਈ।
ਤੈਨੂੰ ਤਾਂ ਹੀ ਕਿਹਾ ਸੀ ਪਜਾਮਾ ਪਾਇਆ, ਜਾਣ ਕੇ ਪਾ ਕੇ ਨਹੀਂ ਆਇਆ ਦੌੜਨ ਦਾ ਮਾਰਾ। ਭਾਰ ਘਟਾਉਣਾ ਭਲਵਾਨ ਤੇਰਾ, ਕਿਲੋ ਵਧਿਆ ਸੀ ਕੱਲ੍ਹ ਨਾਲੋਂ।
ਹੋਰ ਜ਼ਿਆਦਾ ਭੁੱਖ ਲੱਗੀ।
ਹੋਰ ਜ਼ਿਆਦਾ ਭੁੱਖ ਲੱਗਣੀ ਭਲਵਾਨ ਹੋਣੀਂ ਕਹਿੰਦੇ। ਚੱਲ, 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 ਚੱਲ।
ਪਿੰਨੀ ਦੇਖ, ਜੀਨ ਦੇ ਵਿੱਚ ਦੀ ਦੀਂਹਦੀ ਆ ਪਿੰਨੀ।
ਹਾਏ, ਹਾਏ। ਚੱਲ, ਚੱਲ, ਹਾਏ, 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 ਹਾਏ।
ਇੱਕ ਵੱਧ ਲਾ ਦੇ।
ਇੱਕ ਵੱਧ ਲਾ ਇੱਕ ਲਾਇਆ ਫਿਰ ਜਾ।
ਦੇ। ਛੇ ਲਾ ਦੇ, ਛੇ। ਖਿੱਚ ਕੇ ਲਾ ਦੇ, ਖਿੱਚ ਕੇ।
ਖਿੱਚ ਕੇ, ਤੇਜ਼ ਹੀ ਆ, ਤੇਜ਼ ਹੀ ਥੱਲੇ ਨੂੰ।
ਹੁਣ ਨੇੜੇ ਕਰਕੇ ਸਗਾਟੇ ਚੈੱਕ ਕਰਾਈਂ। ਆ ਜਾ, ਆ ਜਾ ਮੁੰਡਿਆ, ਮੁੰਡਿਆ।
ਆ ਜਾ ਮੁੰਡਿਆ। ਉਹ ਲਾਸਟ ਹੀ, ਆ ਜਾ ਮੁੰਡਿਆ। ਆ ਜਾ, ਆ ਜਾ, ਦੌੜਿਆ, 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 ਦੌੜਿਆ।
ਮਾੜੇ ਸਪੀਡ ਨਾਲ ਆ ਜਾ।
ਆ ਲੈ, ਆ ਲੈ, ਆ ਲੈ, ਆ ਗਈ ਉਂਗਲੀ, ਆ ਗਈ। ਭੰਗੜੇ ਦਾ ਰਾਜਾ ਐਡਾ। ਸਾਹ ਚੜ੍ਹਿਆ ਹੁਣ, ਹੈਂ? ਸਾਹ ਚੈੱਕ ਕਰਾਓ ਪਹਿਲਾਂ ਆਪਣਾ, ਲੋਕਾਂ ਨੂੰ ਸਾਹ ਚੈੱਕ ਕਰਾਓ।
ਨਾਰਮਲ ਖੜ੍ਹ।
ਨਾਰਮਲ।
ਨਾਰਮਲ।
ਕੁਛ ਬੋਲ।
ਮੂੰਹ ਬੰਦ ਕਰਕੇ ਗੱਲਾਂ ਕਰ।
ਮੂੰਹ ਬੰਦ ਕਰ।
ਨੱਕ ਥਾਣੀ ਆਵਾਜ਼ ਕੱਢ।
ABC ਸੁਣਾ ਤਾਂ, ਫੇਰ ਪਤਾ ਲੱਗ ਜਾਣਾ।
A B C D E F G H I J K L M N O P
Z, Z bus, Z ਮਾਰ ਚਾ ਕੇ, ਬਾਕੀ ਤੋਂ ਫੜ ਲਓ, ਦੰਦਾਂ 'ਚ ਬੇਲ ਇੰਨਾ ਨਿਕਲ ਗਈ ਨਾ, ਦੰਦਾਂ 'ਚ ਬੇਲ ਇੰਨਾ ਤੋਂ ਬਾਕੀ ਨਿਕਲ ਗਈ।
ਨਿਕਲ ਗਈ ABC।
ABC ਤੇ Z। ਬਾਹਲੀਆਂ ਨਾ ਗੱਲਾਂ ਕਰਿਆ ਕਰ।
1 2 3 ਸੁਣਾ ਦੇ।
ਬਹੁਤ, ਉਹ ਤਾਂ ਲੰਮੀ।
ਤੇ ਸਾਹ ਮੁੱਕ ਜਾਣੇ ਇੰਨੇ ਤਾਂ, ਮੇਰੇ ਸਾਹ ਨਹੀਂ ਹੋਣੇ। ਕੀ ਹੋਇਆ? ਹੈਂ?
ਸਾਹ ਲੈ ਲੈ।
ਸਾਹ ਚੜ੍ਹ ਗਿਆ?
10 20 ਤੋਂ ਸਿੱਧਾ ਹੀ ਜਾਣ ਦੇ।
ਜਾਣ ਦੇ।
10 20, 40, 40।
ਹੈਂ?
1 to 100।
1 to 100? ਕਿੱਦਾਂ? ਕੀ?
1 to 100।
1 to 100। ਬਸ ਖਤਮ। ਨਹੀਂ, ਅੱਜ ਕਿੱਦਾਂ ਮਜ਼ਾ ਆਇਆ ਤੈਨੂੰ ਮਿਹਨਤ ਲਾ ਕੇ? ਸਰੀਰ ਕਿੱਦਾਂ ਉੜ ਜੂ ਉੜ ਜੂ ਕਰਦਾ ਅੱਜ?
ਉੜ ਜੂ ਕਿੱਥੇ ਤਾਂ ਟੈਕ ਜੂ ਟੈਕ ਜੂ।
ਆਹ ਦੇਖ ਲੈ, ਚੰਮ ਕਿੱਦਾਂ ਇਕੱਠਾ ਕਰਾ ਲਿਆ, ਆਹ ਦੇਖ ਤੂੰ। ਉਹ ਆਹ ਕਰੀਂ, ਉੱਤੇ ਨੂੰ ਕਰੀਂ। ਆਹ ਹੱਥ ਲਾ ਕੇ ਦੇਖੀਂ ਭਾਈ। ਮਾਸ ਤਾਂ ਹੈ ਹੀ ਨਹੀਂ। ਆਹ ਦੇ, ਆਹ ਦੇਖ ਲੈ। ਤੂੰ ਭਲਵਾਨ, ਸਫਲ ਆ ਤੇਰੀ ਮਿਹਨਤ।
ਬਾਕੀ ਹੋਰ ਵੀਡੀਓ ਦੇਖਣ ਲਈ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ, ਤੇ ਸਨੈਪਚੈਟ ਦੀ ਆਈਡੀ ਹੈਗੀ ਆ ਜੀ bpawar3, ਤੇ ਇੰਸਟਾਗ੍ਰਾਮ ਦੀ ਹੈਗੀ ਆ pawar.singh, ਤੇ ਕਰ ਲਿਓ ਸਾਰੇ ਜਾਣੇ ਫੋਲੋ। ਫੇਰ ਜ਼ਿਆਦਾ ਵੀਡੀਓ ਆਪਾਂ ਉੱਤੇ ਹੀ ਪਾਈ ਦੀਆਂ, ਬਲੌਗ ਤਾਂ ਚਲੋ ਹਫ਼ਤੇ 'ਚ ਦੋ ਕੁ ਹੀ ਪਾਈਦੇ ਆ, ਤੇ ਕਰ ਲਿਓ ਬਾਕੀ ਅਕਾਊਂਟ ਵੀ ਫੋਲੋ। ਟਿਕਟੌਕ ਦੀ ਹੈਗੀ ਆ pawar.singh ਜੀ, ਕਰ ਲਿਓ ਸਰਚ ਤੇ ਕਰ ਲਿਓ ਫੋਲੋ ਹੁਣ ਆਪੇ।